ਨਮਸਕਾਰ ਦੋਸਤੋ ਆਰਬੀ ਲਾਈਵ মিডিਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤਸਵੀਰਾਂ ਤੁਹਾਨੂੰ ਫਾਜ਼ਿਲਕਾ ਦੇ ਪਿੰਡ ਰਾਮ ਸਿੰਘ ਵਾਲੀ ਪੈਣੀ ਤੋਂ ਦਿਖਾ ਰਿਹਾ ਜਿੱਥੇ ਸਤੌਰੀ ਦਾ ਪਾਣੀ ਲਗਾਤਾਰ ਵੱਧਦਾ ਜਾ ਰਿਹਾ ਅਤੇ ਲੋਕ ਇਸ ਪਾਣੀ ਨੂੰ ਦੇਖ ਕੇ ਖਾਸੇ ਪਰੇਸ਼ਾਨ ਹਨ ਲੋਕਾਂ ਦਾ ਕਹਿਣਾ ਹੈ ਕਿ ਪਾਣੀ ਕਾਫੀ ਨੁਕਸਾਨ ਕਰ ਰਿਹਾ ਹੈ ਤੇ ਪਾਣੀ ਖੇਤਾਂ ਦੇ ਵਿੱਚ ਵੀ ਵੜ ਗਿਆ ਹੈ ਇਸ ਤੋਂ ਬਾਅਦ ਪਿੰਡ ਵਾਸੀਆਂ ਦੀਆਂ ਮੁਸ਼ਕਲਾਂ ਲਗਾਤਾਰ ਵੱਧੀਆਂ ਜਾ ਰਹੀਆਂ ਹਨ ਲੋਕਾਂ ਦਾ ਕਹਿਣਾ ਹੈ ਕਿ 2023 ਦੇ ਵਿੱਚ ਵੀ ਇੱਥੇ ਪਾਣੀ ਆ ਗਿਆ ਸੀ ਅਤੇ ਸਾਰਾ ਇਲਾਕਾ ਜਲਮਗਨ ਹੋ ਗਿਆ ਸੀ ਪਾਣੀ ਪਾਣੀ ਚਾਰੇ ਪਾਸੇ ਨਜ਼ਰ ਆਉਂਦਾ ਸੀ ਜਿਸ ਨੂੰ ਲੈ ਕੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਉਹਨਾਂ ਨੂੰ ਪਹਿਲਾਂ ਵੀ ਕਰਨਾ ਪਿਆ ਸੀ ਅਤੇ ਹੁਣ ਫਿਰ ਤੋਂ ਪਾਣੀ ਵੱਲੋਂ ਕਹਿਰ ਵਰਪਾਇਆ ਜਾ ਰਿਹਾ ਹੈ ਅਤੇ ਕਈ ਪਿੰਡਾਂ ਦੇ ਵਿੱਚ ਖੇਤਾਂ ਦੇ ਵਿੱਚ ਪਾਣੀ ਵੜ ਗਿਆ ਹੈ ਅਤੇ ਪਾਣੀ ਹੁਣ ਕਰਾਂ ਵੱਲ ਵੀ ਵਧਣਾ ਸ਼ੁਰੂ ਹੋ ਗਿਆ ਹੈ ਜਿਸ ਤੋਂ ਬਾਅਦ ਲੋਕਾਂ ਵੱਲੋਂ ਆਪਣੀ ਦਾਸਤਾ ਬਿਆਨ ਕੀਤੀ ਗਈ ਹੈ ਫਾਜ਼ਿਲ ਕਾਦੇ ਪਿੰਡ ਰਾਮ ਸਿੰਘ ਵਾਲੀ ਪੈਣੀ ਦੇ ਨੇੜੇੋਂ ਲੰਘਦੇ ਸਤਲੁਜ ਦਰਿਆ ਦੀਆਂ ਇਹ ਤਸਵੀਰਾਂ ਨੇ ਜਿਸ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ ਹੈ ਦੱਸਿਆ ਜਾ ਰਿਹਾ ਹੈ ਕਿ ਪਿੱਛੋਂ ਪਾਣੀ ਕਾਫੀ ਆ ਰਿਹਾ ਹੈ ਜਿਸ ਦੇ ਚਲਦਿਆਂ ਹੜ੍ਹਾਂ ਦਾ ਖਤਰਾ ਬੰਦਾ ਹੋਇਆ ਨਜ਼ਰ ਆ ਰਿਹਾ ਹੈ ਅਤੇ ਲੋਕ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਹਨ ਲੋਕਾਂ ਵੱਲੋਂ ਇਸ ਬਾਰੇ ਪੂਰੀ ਜਾਣਕਾਰੀ ਮੀਡੀਆ ਦੇ ਨਾਲ ਵੀ ਸਾਂਝੀ ਕੀਤੀ ਗਈ ਹੈ ਸਾਡੇ ਦਰਿਆ ਸਤਲੁਜ ਦੇ ਚ ਪਾਣੀ ਵਧ ਚੁੱਕਾ ਹੈ ਜਿੰਦੇ ਚ ਸਾਦਾ ਰਾਮ ਸਿੰਘ ਵਾਲੀ ਬਣੀ ਪਿੰਡ ਹੈ ਚੰਗੜ ਪੈਣੀ ਗੁਲਾਬਾ ਖੱਦਾ ਸਿੰਘ ਵਾਲੀ ਟਾਣੀ ਦੋਨਾਂ ਨਾਨਕਾ ਤੇਜਰ ਵਿਲਾ ਮੰਦ ਜਮ ਸ਼ੇਰਮਾ ਪਿੰਡ ਹੈਗਾ ਇਹ ਸਾਰਾ ਏਰੀਆ ਕਟੋਂ ਕੱਟ ਤਿੰਨ ਯਾਰ ਏਰੀਆ ਫਤਲਾ ਖਰਾਬ ਹੋ ਚੁਕੀਆਂ ਨੇ ਨਾ ਦੇਤੇ ਕੋਈ ਪ੍ਰਸ਼ਾਸਨ ਨੇ ਸਾਨੂੰ ਕੋਈ ਸਹਿਤਾ ਦਿੱਤੀ ਨਾ ਕੋਈ ਉਹਨਾਂ ਕਾਨੂੰ ਦਾ ਤੇ ਆ ਵੀ ਇਨਾ ਕਿਉਂਕਿ ਪਾਣੀ ਛੱਡਿਆ ਜਾ ਰਿਹਾ ਜਾਤੀ ਸਿਤਾਰਾਂ ਦਾ ਤੁਹਾਨੂੰ ਕੋਈ ਨਿਕ ਦਿੱਤਾ ਗਿਆ ਪਾਣੀ ਕਾਫੀ ਰਾਤ ਦਾ ਵੱਧ ਚੁੱਕਿਆ ਜਿੰਦੇ ਨਾਲ ਨੁਕਸਾਨ ਹੋ ਰਿਹਾ ਜੀ ਕਿੰਨਾ ਕੋ ਪਾਣੀ ਵੱਧ ਚੁੱਕਿਆ ਕੱਲ ਦੀ ਗੱਲ ਕਰੀਏ ਤੇ ਅੱਜ ਤੱਕ ਦਾ ਕਟੋਂ ਘੱਟ ਜੀ ਫੁੱਟ ਪਾਣੀ ਵੱਧ ਚੁੱਕਿਆ ਜੀ ਅਜੇ ਵੀ ਵੱਧ ਰਿਹਾ ਹਾਂਜੀ ਹਾਂਜੀ ਅਜੇ ਵੀ ਵੱਧ ਰਿਹਾ ਜੀ ਸਾਬ ਖਰਾਬ ਦਿੱਤੇ ਪਿਆ ਫਸਲਾ ਖਰਾਬ ਨੇ ਜੀ ਘਟੋਂ ਘੱਟ ਵੀ ਹੈ ਪਲਾਸਾ ਯਾਰ ਤੂੰ ਪਲਾਸਾ ਕਿੱਲਾ ਖਰਾਬ ਹੋ ਚੁੱਕਾ ਜੀ ਫਸਲ ਦਾ ਜੀ ਆਹ ਸਾਰੇ ਪਿੰਡਾਂ ਚ ਉਧਰ ਵੀ ਹੋ ਚੁੱਕਾ ਜੀ ਇਧਰ ਦਰਿਆ ਤਰੋਰਾ ਜੇ ਇਧਰ ਜੀ ਗੱਲ ਕਰੀਏ ਤਾਂ ਅੱਗੇ ਤੁਹਾਨੂੰ ਪਿੰਡ ਦਾ ਫੀ ਚੁੱਕਿਆ ਸੀਗਾ ਜੀ ਹਾਂ ਜੀ ਨਾ ਜੀ ਕਿਸੇ ਤਰ੍ਹਾਂ ਦਾ ਕੋਈ ਨਹੀਂ ਦੱਸਿਆ ਗਿਆ ਜੀ ਹਾਂ ਨਾ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਮੇਰੇ ਖੁਦ ਦੀ 50 ਕਿੱਲੇ ਜ਼ਮੀਨ ਹੈ ਮਾਲਜ ਦੀ ਗੱਲ ਸੁਣ ਲਓ ਜੀ ਮੇਰੇ ਖੁਦ ਦੀ 50 ਕਿੱਲੇ ਜ਼ਮੀਨ ਹੈ ਮੈਂ ਉਹਦੇ ਤੇ ਸਾਰਾ ਕੁਝ ਕੀਤਾ ਸੀ ਖਰਚਾ ਕੀਤਾ ਸੀ ਮੈਨੂੰ ਮਾਲਜਾ ਮਿਲਿਆ 5 ਏਕੜ ਦਾ ਜੀ ਮਿਲਿਆ ਕੀ ਹੈ 5000 ਨੂੰ 10800 ਜਿੰਦੇ ਤੂੰ ਜਿਹੜੇ ਅਧਿਕਾਰੀ ਨੇ ਉਹਦੇ ਆਦੇ ਜੇਬਾਂ ਵਰਦੇ ਨੇ ਭਾਵੇਂ ਕੋਈ ਡੀਸੀਏ ਚਾਹੇ ਛੋਟੇ ਨੇ ਛੋਟੇ ਲੈਵਲ ਤੇ ਲਾਲ ਜਿਵੇਂ ਐਸਡੀਐਮ ਹੋ ਗਿਆ ਪਟਵਾਰੀ ਹੋ ਗਿਆ ਸਾਰੇ ਜੇਬਾਂ ਆਪ ਦੇ ਵਰਦੇ ਨੇ ਕਿਉਂ ਵਰਦੇ ਨੇ ਫਸਲ ਖਰਾਬ ਹੋਵੇਗੀ ਸਾਡੀ ਜੇਬਾਂ ਭਰੀ ਬਣ ਗਿਆ ਜੀ ਕੁਛ ਨਹੀਂ ਮਿਲਾ ਜੀ ਭਾਵੇਂ ਅੱਜ ਤੱਕ ਵੀ ਮੈਂ ਤੁਹਾਨੂੰ ਸਟੇਟਮੈਂਟ ਦੇ ਸਕਣਾ ਜੀ ਕਿਉਂ ਨਹੀਂ ਮਿਲਿਆ ਕੀ ਗੱਲਬਾਤ ਹੋਈ ਪਟਵਾਰੀ ਨਾਲ ਕਿਸੇ ਨਾਲ ਗੱਲਬਾਤ ਹੋਈ ਕਿਉਂ ਨਹੀਂ ਉਹ ਕਹਿੰਦੇ ਸਰਕਾਰ ਨੇ 5 ਏਕੜ ਤੱਕ ਦਿੱਤਾ ਹੈ ਜੀ 5 ਏਕੜ ਤੋਂ ਜ਼ਿਆਦਾ ਨਹੀਂ ਮਾਰ। ਹਾਂਜੀ ਨਹੀਂ ਨਹੀਂ ਜ਼ਿਆਦਾ ਨਹੀਂ ਮਾਰ ਜਮ। ਮੈਂ ਕਹਿੰਦਾ ਤਾਂ ਮੁਆਵਜ਼ਾ ਮਿਲ ਗਿਆ ਸ ਲੋਕਾਂ ਨੂੰ। ਨਾ ਜੀ ਕੁਝ ਨਹੀਂ ਮਿਲਿਆ। ਇਹਨੇ ਜਿਹੜੇ ਉਹ ਕੋਈ ਚਾਰ ਸਰਪੰਚਾਂ ਨੂੰ ਕੋਈ ਆਪ ਦੇ ਖਾਸ ਬੰਦੇ ਨੂੰ ਭਾਵੇਂ ਮਿਲਿਆ ਹੋਵੇ। ਇਹਦੇ ਬਾਰੇ ਇਹ ਮਾਗ ਕਰਨਾ ਚਾਹੁੰਦੇ ਜੋ ਪ੍ਰਸ਼ਾਸਨ ਹੈਗਾ ਸਹੀ ਜਾਣਕਾਰੀ ਦੇਵੇ ਔਰ ਜਿੱਥੇ ਏਰੀਆ ਡੁੱਬਿਆ ਉਹਨਾਂ ਦੇ ਸਾਰ ਲਈ ਜਾਵੇ। ਬਣਦਾ ਮੁਆਵਜ਼ਾ ਦਿੱਤਾ ਜਾਵੇ ਜਿੱਥੇ ਫਸਲਾਂ ਉਹਦੇ ਵੇਖ ਕੇ ਗਰਦੋਰੀ ਕੀਤੀ ਜਾਵੇ। ਸਹੀ ਜਾਣ ਸਹੀ ਜਾਣਕਾਰੀ ਲੈ ਕੇ ਉਹਦਾ ਮੁਆਵਜ਼ਾ ਦਿੱਤਾ ਜਾਵੇ ਨਹੀਂ ਕੀ ਇਹ ਕਿਹੜੇ ਪਿੰਡਾਂ ਦਾ ਮੁਆਵਜ਼ਾ ਜਿਵੇਂ ਹਸਤਾਕਲਾਨ ਹੋ ਗਿਆ ਪਿਛਲੀ ਵਾਰ 2023 ਇੱਥੇ ਕੀ ਸੀ ਮਾਜ ਜ਼ਰੂਰ ਹੈਗਾ ਰਾਮ ਸਿੰਘ ਦੀ ਭੈਣੀ ਦਾ ਹਸਤਾਕਲਾਨ ਦਾ ਪਿਛਲੀ ਵਾਰੀ ਬਾਣ ਤੂਪੀシャ ਉਹਨਾਂ ਮੁਆਵਜ਼ਾ ਆਦਾ ਪਵਾਇਆ ਸੀਗਾ ਜੀ ਘਟੋਂ ਘਟ ਜੀ ਲੱਖ ਰੁਪਈਆ ਕਿੱਲੇ ਦਾ ਮੁਆਵਜ਼ਾ ਦਿੱਤਾ ਹਾਂਜੀ ਹਾਂਜੀ ਮੁਆਵਜ਼ਾ ਦਿੱਤਾ ਜਾਵੇ ਕਿਉਂਕਿ ਸਾਹਿਬ ਨੇ ਫਸਲਾਂ ਨੇ ਵਧੀਆ ਫਸਲਾਂ ਖੜੀਆਂ ਨੇ ਜਿਉਂਨਾਂ ਦੇ ਜੀਨੀਦਾਰ ਸਾਹਿਬ ਲਾ ਲੋ ਵੀ 2023 ਇੱਥੇ ਆਇਆ ਸੀਗਾ ਤੇ ਅੱਜ ਉਹ ਜੀਮੀਦਾਰਾਂ ਦੀ ਹਾਲਤ ਦੇਖੀਏ ਤਾਂ 2023 ਦੇ ਮੁਤਾਬਕ 10 ਸਾਲ ਪਿੱਛੇ ਹੋ ਚੁੱਕੇ ਨੇ ਜੀ। ਜਿਹੜੀ ਕੱਚੀ ਜ਼ਮੀਨ ਹੈਗੀ ਏ ਉਹਨੂੰ ਮਾਰਕੀ ਕੀਤੀ ਜਾਵੇ, ਪੱਕੀ ਕੀਤੀ ਜਾਵੇ ਜੀ। ਆ ਅੱਜ ਮਾਰਦਿਆ ਮਿਲਾ ਜਾਵੇ ਉਹ ਜੀਮੀਦਾਰ ਜਿਹਨਾਂ ਪੈਸਾ ਸਰਕਾਰ ਜਿਉ 7000 ਕਿੱਲੇ ਦਾ ਕਹਿੰਦੀ ਅਸੀਂ ਲਾ ਕੇ ਪੱਕੀ ਕਰਾਉਂ ਉਹ ਜੀਮੀਦਾਰ ਭਰਨ ਨੂੰ ਤਿਆਰ ਹੈ ਜੀ। ਵੇਖੋ ਜੀ ਪਹਿਲਾਂ ਛੇਰ ਸਿੰਘ ਗਵਾਇਆ ਐਮਐਲ ਰਹਿਆ ਜੀ। ਉਹਨਾਂ ਕੋਲ ਅੱਜ ਦੇ 50 ਵਤ ਜੂ ਵੇਖੀਏ ਨਾ ਰਾਜਨੀਤੀ ਇਥੇ ਸਭ ਬਰਨਾਮ ਚਾਖੜ ਕੇ ਸੀਗੇ ਜੀ ਰਾਜਨੀਤੀ ਤੇ ਉਹਨਾਂ ਕੋਲ ਪਾਵਰ ਸੀਗੀ ਦੂਜੇ ਨੰਬਰ ਤੇ ਛੇਰਥਿੰਕ ਕੇ ਕੋਲ ਕੋ ਪਾਵਰ ਸੀ ਪਿਓ ਐਮਪੀਸੀ ਪੁੱਤਰ ਐਮਐਲਸੀ ਉਹਨਾਂ ਕੋਲ ਲੋਕਾਂ ਨੇ ਬਹੁਤ ਵਾਰੀ ਕਿਹਾ ਉਹਨਾਂ ਕੋਲੇ ਪੋਲ ਨਹੀਂ ਉੱਚੀ ਕਰਵਾਈ ਗਈ ਜਦੋਂ ਦੀ ਬਣੀ ਓਦੋਂ ਦੀ ਇੱਥੇ ਬਣੀ ਏ ਉਸ ਤੋਂ ਬਾਅਦ ਦੀ ਦੂਜੀ ਸਾਡੀ ਬਣੀ ਏ ਪੋਲ ਤੇਜਰ ਵੇਲੇ ਦੀ ਜੀ ਉਹਦੇ ਪਿੱਛੂ ਰੁਪਈਆ ਜਿਹੜਾ ਗ੍ਰਾਂਟ ਆਈ ਸੀਗੀ 16 ਕਰੋੜ ਰੁਪਈਏ ਨਾਲ ਲਗਤ ਨਾਲੋਂ ਤਿਆਰ ਹੋਣੀ ਸੀਗੀ ਗਿੰਦੇ ਚੂ ਠੇਕੇਦਾਰ ਔਰ ਐਮਲ ਰਲ ਕੇ ਇਹਨਾਂ ਨੇ ਕੋਈ ਘਪਲਾ ਕੀਤਾ ਹੈ ਉਹਦੇ ਵਿੱਚ ਅੱਜ ਵੇਖੋ ਤੇ 4 ਕਰੋੜ ਰੁਪਏ ਨਾ ਤਿਆਰ ਹੋ ਗਏ ਸਾਬ ਲਾਲ ਅੱਜ ਵੀ ਉਹਦੇ ਤੇ ਮੀਡੀਆ ਭਾਵੇਂ ਜਾ ਕੇ ਖੁਦ ਵੇਖ ਲਵੇ 9 ਟਨ ਦਾ ਵਜ਼ਨ ਲਿਖਾਵੇ ਇਸ ਤੋਂ ਜ਼ਿਆਦਾ ਨਹੀਂ ਲੱਗਦਾ ਹਾਂਜੀ ਹਾਂਜੀ ਜ਼ਿਆਦਾ ਨਹੀਂ ਲੱਗ ਸਕਦਾ ਗਿੰਦੇ ਤੇ 16 ਕਰੋੜ ਨਾਲ ਜੂ ਤਿਆਰ ਹੋਈ ਹੁੰਦੀ ਤੇ ਜੋ ਮਰਜ਼ੀ ਲੱਗ ਸਕਦਾ ਠੀਕ ਹੈ ਜੀ ਗਿੰਦੇ ਤੇ ਕਿ 9 ਖੁੰਆ ਵੀ ਠੇਕੇਦਾਰ ਖਾ ਗਿਆ ਜੀ 9 ਖੁੰਆ ਹੋਰ ਟੁੱਬ ਕੇ ਪੋੜ ਅੱਗੇ ਆਣੀ ਸੀਗੀ ਜਿਸ ਵਾਰ ਸੰਗਜੀ ਪਿੰਡਾ ਜੀ ਕਬਾਇਆ ਛੇ ਸੰਗ ਮੰਤਰੀ ਦੇ ਪਿੰਡ ਜੀ ਇੱਥੇ ਵੇਖਣ ਆਏ ਸੀ ਪਾਣੀ ਜੀ ਹਾਲਾ ਤਾਂ ਮਾੜੇ ਹੈ ਗਿਆ ਦਿਨੋ ਦਿਨ ਵਧ ਰਿਹਾ ਪਾਣੀ ਦਾ ਹਾਂ ਹਾਲਾ ਤਾਂ ਮਾੜੇ ਆ ਕਿਉਂ ਦਿਨੋ ਤਿੰਨ ਨੰਬਰ ਵੀ ਪਾਣੀ ਨੇੜੇ ਪਹੁੰਚ ਗਿਆ ਠੀਕ ਹੈ ਇਹਦੇ ਤਿੰਨ ਨੰਬਰ ਜੀ ਝਗੜਾ ਦੇ ਨਾਏ ਗੁਲਾਬ ਵੀ ਨੇੜੇ ਪਹੁੰਚ ਗਿਆ ਜੀ ਪਾਣੀ ਆ ਦਿਨੋ ਦਿਨ ਵਧ ਰਿਹਾ ਜੀ ਕੱਟ ਨਹੀਂ ਰਿਹਾ ਪਾਣੀ ਹਾਂਜੀ ਰਿਸ਼ਤੇਦਾਰ ਹੀ ਆ ਰਾਮ ਸਿੰਘ ਗਾਲ ਜੀ ਹਾਂਜੀ ਪਤਾ ਲੈਣ ਆਏ ਕਿਵੇਂ ਡੁੱਬੇ ਨੇ ਕਿਵੇਂ ਹੋਂਦਾ ਪਾਣੀ ਦਿਨੋ ਦਿਨ ਵਧ ਰਿਹਾ ਪਾਣੀ ਆਟਨ ਦੀ ਰਿਆ ਪਾਣੀ ਦੀ ਹਾਂਜੀ ਖੇਤਾਂ ਚ ਆਇਆ ਖਲਾ ਖੇਤਾਂ ਸਾਹਮਣੇ ਕੀ ਆ ਖੇਤ ਇਧਰ ਆ ਖੇਤ ਤੱਕ ਲੱਗਿਆ ਇਧਰ ਉਹ ਲੱਗ ਜਾ ਚੰਗੜੇ ਦੀ ਸਰਗ ਲੱਗ ਗਈ ਹਾਂਜੀ ਹਾਂਜੀ ਚੰਗੜਾ ਲੱਗ ਕੇ ਲੱਗ ਸਰਜਲਾ ਤਾਂ ਪਾਣੀ ਗਰੀਬਾਂ ਵਿਚਾਨੇ ਦੀ ਫਸਲਾਂ ਡੁੱਬ ਗਈਆਂ ਬੜੇ ਔਖੇ ਹੋ ਗਏ ਸਾਰੇ ਪਾਣੀ ਪਾਣੀ ਹੋ ਗਿਆ ਦਾ ਆ ਰਾਤ ਤੋਂ ਜ਼ਿਆਦਾ ਚੜ ਗਿਆ ਪਾਣੀ ਹੁਣ ਜਾ ਕੇ ਉਹ ਰੇਤਲੇ ਬਣੀ ਦੀ ਸੜਕ ਰਾਂਸ ਵਿੱਚ ਜਾਂਦੀ ਏ ਸੜਕ ਨੂੰ ਜਾ ਕੇ ਲੱਗ ਗਿਆ ਉਧਰ ਬਣੀ ਲੱਗ ਗਿਆ ਉਧਰ ਰੇਤਲੇ ਬਣੀ ਪਰ ਉਹ ਲੱਗਾ ਜੀ ਟਾਣੀਆਂ ਜਿਹੜੀ ਪਰ ਆਗਿਆ ਸਾਡੀਆਂ ਸਰੋਧਨ ਲੱਗ ਗਿਆ ਪਾਣੀ ਦਾ ਹਾਂ ਜੀ ਪਾਣੀ ਪਾਣੀ ਸਾਰ ਫਸਲਾਂ ਬਰਬਾਦ ਹੋ ਗਈਆਂ ਲੋਕਾਂ ਨੇ ਬਹੁਤ ਜੀ ਬਹੁਤ ਜ਼ਿਆਦਾ ਜੀ ਘੜ ਤੋਂ ਘੜ ਜੀ ਇਹ ਪਾਣੀ ਖੜਾ ਰਿਹਾ ਕਿਸਾਨ ਸਾਡੀ ਸਾਰੀ ਬੈਲਟ ਦੀ ਸਾਰੀ ਬਾਰਡਰ ਬੱਦੀ ਸਾਰਾ ਪਾਣੀ ਪਾਣੀ ਹੈ ਸਰ ਜੀ 6 ਦਿਨ ਹੋ ਗਈ ਪਾਣੀ ਵਧਦੇ ਨੇ ਪਹਿਲੇ ਕਿ ਆਇਆ ਸੀ ਫਿਰ ਹਟ ਗਿਆ ਸੀਗਾ ਉਸ ਤੋਂ ਬਾਅਦ 6 ਸਾਧ ਘੋਲੇ ਪਾਣੀ ਵਧਦਾ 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 ਬਹੁਤ ਜ਼ਿਆਦਾ ਹੋ ਗਿਆ ਜੀ ਰਾਤ ਤੋਂ ਸਰ ਘੜ ਤੋਂ ਘੜ 1.5 ਫੁੱਟ 2 ਫੜਵਾ ਦਿਆ ਜੀ ਅੱਛਾ ਰਾਤ ਤੋਂ ਲੈ ਕੇ ਹੁਣ ਤੱਕ ਰਾਤ ਜਾ ਕੇ ਕਰਨੇ ਸਮਾਨ ਹੁਣ ਆਦਾ ਅੱਛਾ ਸਮਾਨ ਕੱਟਣ ਲੱਗੇ ਕਦਾਂ ਕਿ ਜੀ ਸਾਧ ਹੋਣੇ ਪੈਣ ਜੇ ਸਾਡੀ ਫਸਲਾਂ ਸਾਰੀ ਬੋੜਾ ਲੋਕਲ ਮੇਰਾ ਪਿੰਡ ਇੱਥੇ ਨਹੀਂ ਪੈਣੀ ਜੀ ਅੱਜ ਸਾਡੇ ਸੰਗੀ ਅੱਜ ਲਾਲਾਵਾਤ ਰਹੇ ਨੇ ਬਲ ਸਾਡੇ ਰਿਸ਼ਤੇਦਾਰ ਹੈਗੇ ਆ ਗੁਲਾਬਾ ਪੈਣੀ ਜੀ ਸਾਡੇ ਮੇਰੇ ਪੈਹਰੇ ਨੇ ਦਿਆ ਜੀ ਸਾਨੂੰ ਦੋ ਦਿਨ ਦਿਨ ਤੋਂ ਪਤਾ ਲੱਗ ਰਿਹਾ ਵੀ ਪਾਣੀ ਬੋੜਾ ਵਧ ਰਿਹਾ ਉਹ ਸਾਨੂੰ ਕਹਿ ਰਹੇ ਸੀ ਕਿ ਸਾਡੇ ਕੋਲ ਆਓ ਅਸੀਂ ਸਮਾਨ ਸਾਰਾ ਕੱਢਣਾ ਹੈ ਸਾਡੇ ਨਾਲ ਆ ਕੇ ਸਮਾਨ ਸੂਮ ਕਢਾ ਜਾਓ ਅਸੀਂ ਇਸ ਲਈ ਉਹਨਾਂ ਦਾ ਪਤਾ ਲੈਣ ਆਏ ਆ ਅੱਜ ਵੀ ਪਾਣੀ ਕਿੰਨਾ ਵਧ ਗਿਆ ਪਾਣੀ ਇਸ ਟਾਈਮ ਉਹਨਾਂ ਦੇ ਜ਼ਮੀਨ ਦੇ ਵਿੱਚ ਤਾਂ ਵੜ ਚੁੱਕਿਆ ਹੈ ਉਹਨਾਂ ਨੂੰ ਸ਼ਾਇਦ ਕੱਲ ਤੱਕ ਜਾਂ ਪਰਸੋਂ ਦਾ ਕਮਾਂਡ ਕੱਢਣਾ ਪੈ ਜਾਵੇ ਅੱਜ ਮੈਂ ਉਸ ਲਾਡ ਦਾ ਪਤਾ ਲਾ ਕੇ ਚੱਲਿਆ ਸੀ ਕਿ ਤਰ ਕੋਈ ਹਾਲਚਲ ਕੋਈ ਨਾ ਯਾਰ ਇਹ ਬੱਸੋ ਸਮਾਨ ਦੀ ਤਿਆਰੀ ਹੈ ਕੱਢਣ ਦੀ ਹੁਣ ਤਾਂ ਕੋਈ ਪ੍ਰਸ਼ਾਸਨ ਤਾਂ ਕੁਝ ਕਰ ਨਹੀਂ ਰਿਹਾ ਪ੍ਰਸ਼ਾਸਨ ਤਾਂ ਜਿਤਕ ਹਾਲਚਲ ਨਹੀਂ ਕੋਈ ਨਾ ਆਇਆ ਉਹ ਤੁਹਾਡਾ ਨ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਉਹ ਬੱਸੋ ਜਮੀਨ ਫਸਲਾ ਤਾਂ ਗੁੱਲ ਹੋ ਚੁੱਕੀਆਂ ਨੇ ਇਲਾਕਾ ਇਹ ਸਾਰਾ ਰੇਤੇ ਵਾਲਾ ਪੈਣੀ ਹੋ ਗਿਆ ਸੱਦਾ ਸਿੰਘ ਹੋ ਗਿਆ ਗੁਲਾਬਾ ਹੋ ਗਿਆ ਨਾਲ ਸਾਰੇ ਜਮੀਨਾਂ ਘਟੋ ਕੱਟ ਵੀ ਇੱਥੇ ਹਜ਼ਾਰ ਕਿੱਲਾ ਤਾਂ ਜਿਹੜਾ ਤਬਾ ਹੋ ਚੁੱਕਿਆ ਹੈ ਇਹ ਤਿੰਨ ਦਿਨ ਹੋ ਗਿਆ ਜੀ ਸਾਨੂੰ ਤਿੰਨ ਦਿਨ ਪਹਿਲਾਂ ਹੌਣ ਆ ਗਿਆ ਵੀ ਪਾਣੀ ਸਾਡੇ ਨੇੜੇ ਪਹੁੰਚ ਚੁੱਕਿਆ ਵੀ ਸਾਨੂੰ ਆਓ ਸਾਨੂੰ ਸਹਾਇਤਾ ਕਰਨਾ ਫਿਰ ਸਾਡੀ ਮਦਦ ਕਰੋ ਹੁਣ ਤੇ ਇੱਕੀ ਮੋਟਰਸਾਈਕਲ ਤੇ ਆਇਆ ਹੁਣ ਸ਼ਾਮ ਤੱਕ ਵਿਖਦੇ ਆ ਕੋਈ ਸੰਧ ਦਾ ਬੰਦਵਸਤ ਕਰਦੇ ਆ ਕੋਈ ਟਰੈਕਟਰ ਟਰਾਲੀ ਵਗੈਰਾ ਲਿਆਉਣੇ ਆ ਉਹਨਾਂ ਨੂੰ ਫਿਰ ਕੱਢਦੇ ਆ ਅੱਜ ਲਾਲਾ ਬਾਦ ਲੈ ਕੇ ਜਾਵਾਂਗੇ ਹੋਰ ਇੱਥੇ ਸਰਕਾਰਾਂ ਕਿਹੜੀ ਹੈਗੇ ਨਾ ਦੇ ਕੋਲ ਰੱਖ ਲੈਣਗੇ ਰਿਸ਼ਤੇਦਾਰੀ ਹੁੰਦੇ ਆ ਸਾਰੇ ਭੈਣ ਭਰਾ ਹੁੰਦੇ ਆ ਜਿਹੜੇ ਆਪਣੇ ਆਪਣੇ ਜਿਹੜੇ ਪਾਣੀ ਵਿੱਚ ਹੁੰਦੇ ਆ ਉਹਨਾਂ ਨੂੰ ਕੱਢ ਕੇ ਆਪੇ ਘਰ ਲੈ ਜਾਂਦੇ ਆ ਜਸਵੰਤ ਸਿੰਘ ਮੈਂ ਜੀ ਕਾਂਗਰਸ ਸੀਪੀਆਈ ਦਾ ਬਲਾਕ ਸਟਾਫਰ ਫਾਈਲ ਕਰ ਦਿੰਦੀ ਮੇਰਾ ਪਿੰਡ ਆ ਚੰਗੜ ਬੈਣੀ ਦਰਿਆ ਦੇ ਕੰਢੇ ਦੇ ਉੱਤੇ ਸਾਡੀ ਮੰਗ ਹੈਗੀ ਏ ਕਿ 2007 ਦੇ ਵਿੱਚ ਜਿਹੜੀਆਂ ਰਿਸਤੀ ਕਰਾਈਆਂ ਪੈਲੀਆਂ ਸਰਕਾਰ ਦੀ ਪਾਲਸੀ ਦੇ ਮਤਾਵਕ ਉਹ 2007 ਦੇ ਵਿੱਚ ਚੋਨਾ ਜਦੋਂ ਵੀ ਨੁਕਸਾਨ ਹੁੰਦਾ ਹੈ ਉਹਨਾਂ ਨੂੰ ਕੋਈ ਜਿਹੜਾ ਮੁਆਵਜ਼ਾ ਨਹੀਂ ਮਿਲਦਾ ਸਾਡੀ ਮੰਗ ਹੈ ਕਿ 2007 ਦੇ ਵਿੱਚ ਸਾਰੇ ਬਾਰਡਰ ਏਰੀਆ ਦੇ ਲਗਭਗ 8 ਜ਼ਿਲ੍ਹਿਆਂ ਦੇ ਜਿਹੜੀ ਜਨੀਆਂ ਨੇ ਇੱਕ ਕੱਠੀ ਮੰਗ ਹੈ ਕਿ ਉਹਨਾਂ ਲੋਕਾਂ ਨੂੰ ਉਸੇ ਤਰ੍ਹਾਂ ਜਿਹੜੀਆਂ ਉਹ ਜ਼ਮੀਨਾਂ ਵਾਪਸ ਦਿੱਤੀਆਂ ਜਾਣ ਕਿਉਂਕਿ ਇੱਕ ਪਾਲਿਸੀ ਜਿਹੜੀ ਸਰਕਾਰ ਬਣਾ ਕੇ ਗਈ ਸੀ ਉਹ ਅੱਜ ਤੱਕ ਵੀ ਪਾਲਿਸੀ ਨੂੰ ਨੱਪਿਆ ਹੋਇਆ ਹੈ ਇੱਕਟ ਬਣਾਇਆ ਸੀ ਜਿਹੜਾ ਵੀ ਜ਼ਮੀਨਾਂ ਉਸੇ ਤਰ੍ਹਾਂ ਇਹਨਾਂ ਮਾਲਕਾਂ ਇਹਨਾਂ ਨੂੰ ਹੱਕ ਦਿੱਤੇ ਜਾਣੇ ਚਾਹੀਦੇ ਨੇ ਪਹਿਲਾ ਨੰਬਰ ਇਹ ਹੈ ਦੂਸਰਾ ਨੰਬਰ ਇਹ ਸਾਡਾ ਜਿਹੜਾ ਬਾਰਡਰ ਏਰੀਆ ਤੇ ਆ ਪੁਲ ਖੜਾ ਹੈ ਤੇ ਪੁਲ ਦੀ ਜਿਹੜੀ ਇਹ ਪੁਲ ਨਹੀਂ ਆ ਇਹਦੀ ਉਚਾਈ ਘੱਟੋ-ਘੱਟ 6-7 ਫੁੱਟ ਹੋਰ ਉੱਚੀ ਹੋਣੀ ਚਾਹੀਦੀ ਹੈ ਇਹ ਖਟਾਈ ਹੋਣੀ ਚਾਹੀਦੀ ਦਰਿਆ ਜਿਹੜਾ ਸੱਤ ਲੋਝ ਵਜਦਾ ਦਰਿਆ ਸੇਮਣਾ ਵਾਲਾਂ ਦੇ ਚ ਪਾਇਆ ਗਿਆ ਇਹਦੀ ਖਟਾਈ ਨਹੀਂ ਹੈਗੀ ਇਧਰਲੀ ਸਾਈਡ ਜਿਹੜੇ ਪਿੰਡ ਲੱਗਪੱਗ ਗਲਾਬਾ ਸਰਦਾਰ ਸਿੰਘ ਟਾਣੀ ਦਿੱਤੇ ਵਾਲੀ ਚੰਗੜ ਪੈਣੀ ਗੱਟੀ ਨੰਬਰ 1 ਰਾਮ ਸਿੰਘ ਵਾਲੀ ਪੈਣੀ ਮਹਾਤਮਾ ਨਗਰ ਕੋ ਤੇਜਰ ਵਿਹਲਾ ਦੋਨਾਂ ਨਾਨਕਾ ਲਾਖ ਸਿੰਘ ਵਾਲੀ ਪੈਣੀ ਕਾਫੀ ਜਿਹੜੇ 14 15 ਪਿੰਡਾਂ ਦੀ ਜਿਹੜੀ ਇਹ ਜਦੋਂ ਬੰਨ ਬਣ ਜਾਵੇ 5 6 ਬੋਰਡ ਦਾ ਕਟਾਈ ਹੋ ਜਾਵੇ ਇਹਨਾਂ ਲੋਕਾਂ ਦੇ ਜਿਹੜਾ ਜੀਣਾ ਸਫਲ ਹੋ ਸਕਦਾ ਹੈ ਮੈਂ ਤਾਂ ਹੁਣ ਜਿਹੜਾ ਪਾਣੀ ਆ ਤੁਸੀਂ ਦੇਖ ਰਹੇ ਪਾਣੀ ਫਸਲਾਂ ਦੇ ਵਿੱਚ ਪੈ ਰਿਹਾ ਹੈ ਦਰਿਆ ਜਿਹੜਾ ਇਧਰੋਂ ਫਸਲਾਂ ਦੇ ਵਿੱਚ ਨੀਵੇਂ ਥਾਂ ਜਿਹੜੇ ਨੇ ਉਹ ਡੁੱਬਦੇ ਜਾ ਰਹੇ ਨੇ ਸਾਡੀ ਮੰਗ ਹੈ ਜਿੰਨਾਂ ਵੀ ਕਿਸਾਨਾਂ ਦਾ ਨੁਕਸਾਨ ਹੁੰਦਾ ਹੈ ਲਗਭਗ 20000 ਰੁਪਏ ਐਕਰ ਦੇ ਸਾਹਮਣੇ ਉਹਨਾਂ ਨੂੰ ਮਾਗਦੇ ਦਿੱਤਾ ਜਾ ਰਿਹਾ ਹੈ ਕਿੰਨਾ ਨੁਕਸਾਨ ਹੋ ਗਿਆ ਹੈ ਹੁਣ ਤਾਂ ਇਸ ਟਾਈਮ ਜਿਹੜਾ ਘੜ ਤੋਂ ਘੜ 100 ਕਿੱਲੇ ਦੇ ਵਿੱਚ ਜਿਹੜਾ ਪਾਣੀ ਫੈਰਿਆ ਹਾਂ ਹਾਂ ਸਾਡੇ ਪਿੰਡ ਜੰਗੜ ਬਹਿਣੀ ਦਾ ਬਾਕੀ ਲਗਭਗ 8 ਤੇ 6-7 ਹਜ਼ਾਰ ਏਕੜ ਜਿਹੜਾ ਬਣਦਾ ਜਮੀਨ ਜਿਹੜੇ ਨੀਨੇ ਥਾਂ ਨੇ ਉਸ ਤਰ੍ਹਾਂ ਤਾਂ ਲਗਭਗ ਮੇਰੇ ਕੋਲੇ 2000 ਏਕੜ ਜਿਹੜੀ ਜ਼ਮੀਨ ਇਹਨਾਂ ਪਿੰਡਾਂ ਸਾਰਿਆਂ ਦੀ ਦੋਤ ਵੀ ਉੱਤੇ ਵੰਡ ਸਕਦੇ ਆ ਐਕੜਾ ਦੇ ਰਹੇ ਆ ਪਾਣੀ ਪੈ ਤੱਕਿਆ ਜੇ ਨੁਕਸਾਨ ਹੋ ਗਿਆ ਨਾ ਸੋ ਇਹ ਜਿਹੜਾ ਲਗਭਗ 60 ਸੈਂਟੀਮੀਟਰਾਂ ਦੀ ਬੱਲੇਸ਼ਾ ਖਾੜ ਜਗਲਾਬਾ ਜੀ ਨੂੰ ਕਹਿੰਦੇ ਨੇ ਇਹ ਤੇ ਨੀਵੀਆਂ ਪੈਲੀਆਂ ਦੇ ਵਿੱਚ ਜਿਹੜਾ ਪਾਣੀ ਮਾਰ ਕਰ ਚੁੱਕਿਆ ਚੰਗੜ ਬੈਣੀ ਦੇ ਨਾਲ ਜਿਹੜੇ ਨੂਨਾ ਤਾਂ ਗੜਗੜ ਸੋ ਕਿਲਾ ਜਿਹੜਾ ਇਹ ਤੇ ਹੀ ਮਾਰ ਕਰ ਚੁੱਕਿਆ ਰਾਮ ਸਿੰਘ ਵਾਲੀ ਪੈਣੀ ਇਹ ਨੀਵੇਂ ਥਾਂ ਤੇ ਪਾਣੀ ਉੱਤੋਂ ਲੰਘ ਰਿਹਾ ਤੁਸੀਂ ਵਖਾ ਸਕਦੇ ਨੇ ਪਾਣੀ ਉੱਤੋਂ ਲੰਘ ਰਿਹਾ ਇਹ ਫਸਲਾਂ ਨੇ ਪਾਣੀ ਖਾਧ ਰਿਹਾ ਜੀ ਹਾਂਜੀ ਪਾਣੀ ਬਹੁਤ ਆ ਦੇ ਹੋਰ ਵੀ ਨੁਕਸਾਨ ਹੋਣ ਹਾਂਜੀ ਇਹ ਪ੍ਰਸ਼ਾਸਨ ਦਾ ਹੱਕ ਮੰਨਦਾ ਹੈ ਇਹਨਾਂ ਲੋਕਾਂ ਦੀ ਸਾਰ ਲਵੇ ਇਧਰਲੀ ਸਾਈਡ ਤੇ ਜਿਹੜਾ ਬੰਨ ਬਣਾਉਣ ਦੀ ਕੋਸ਼ਿਸ਼ ਕਰੇ ਡੰਗਾਈ ਇਹਦੀ ਕਰਨ ਦੀ ਕੋਸ਼ਿਸ਼ ਕਰੇ ਤੇ ਤਾਂ ਇਹ ਲੋਕ ਜਿਹੜੇ ਬਾਸ ਸਕਦੇ ਨੇ ਇਹਨਾਂ ਤੋਂ ਲੋਕਿਆਈ ਹੈ ਪਾਲਸੀ ਦੇ ਮਤਲਬ ਕੋ 2007 ਵਾਲੀ ਜਮੀਨਾਂ ਦਾ ਲਗਭਗ ਜਮੀਨਾਂ ਪਕਸ਼ੀਆਂ ਕਰਾਈਆਂ ਵੀਆਂ ਸੀ ਉਹਨਾਂ ਨੂੰ ਕਿਸੇ ਮਹਿੰਦਰ ਨਾਮ ਦੇ ਆਦਮੀ ਇੱਕ ਨੇ ਜਿਹੜਾ ਸ਼ਾਮਲਾੜ ਦੀ ਜਮੀਨ ਤੇ ਕੇਸ ਲਾ ਕੇ ਸਾਰੀ ਪਾਲਸੀ ਨੂੰ ਜਿਹੜਾ ਖਾਰਜ ਕੀਤਾ ਗਿਆ ਸਾਡੀ ਮੰਗ ਹੈ ਉਹਨਾਂ ਲੋਕਾਂ ਨੂੰ ਉਸੇ ਤਰ੍ਹਾਂ ਵਾਪਸ ਮਿਲਣੇ ਚਾਹੀਦੇ ਨੇ ਤੇ ਜਿਹੜਾ ਇਹਦਾ ਨੁਕਸਾਨ ਹੁੰਦਾ ਹੈ ਉਹ ਵੀ ਇਹਨਾਂ ਨੂੰ ਮਿਲਣਾ ਚਾਹੀਦਾ ਹੈ ਹੋਰ ਜਿਹੜੇ ਟਾਣੀਆਂ ਬੈਠੇ ਨੇ ਕੋਠੇ ਸਾਈਡਾਂ ਤੇ ਪਿੰਡਾਂ ਤੇ ਜਦੋਂ ਪਾਣੀ ਲੱਗਦਾ ਨੁਕਸਾਨ ਹੁੰਦਾ ਉਹਨਾਂ ਨੂੰ ਵੀ ਕੱਖ ਨਹੀਂ ਮਿਲਦਾ ਸੜਕਾਂ ਨੂੰ ਕੀ ਹੋਣੀ ਚਾਹੀਦੀ ਹੈ ਸੜਕਾਂ ਤੇ ਕਸਤਾ ਹਾਜੇ ਵੀ ਹੋਏ ਟੁੱਟੀਆਂ ਪੰਨਾਂ ਨੇ ਅਰੇਤੋਲੀ ਪੈਣੀ ਕੋਈ ਟੁੱਟੀ ਵੀ ਛੜਕ ਪਈ ਏ ਇੱਥੇ ਆ ਮਾੜੇ ਮੋੜੇ ਪੈਂਚਰ ਪੁੰਚਰ ਲਾਏ ਨੇ ਅਸੀਂ ਕਹਿੰਦੇ ਆ ਕਿ ਇਨਕੰਪਲੀਟ ਬਣਨੀ ਚਾਹੀਦੀ ਉੱਚੀ ਬਣਨੀ ਚਾਹੀਦੀ ਪੋਲ 6-7 ਫੁੱਟ ਤੇ ਆਉਣਾ ਚਾਹੀਦਾ ਪੋਲ ਦੀ ਕਟਾਈ ਹੋਣੀ ਚਾਹੀਦੀ ਸਾਰੀ ਡਰੇਨ ਹਾਂਜੀ ਹਾਂਜੀ